ਨਾਮ ਹੈ ਤੇ ਕੀ ਕਹਿਣਾ ਚਾਹੁੰਦੇ?
ਮੇਰਾ ਨਾਮ ਊਸ਼ਾ ਰਾਣੀ ਹੈ। ਮੈਂ ਨੈਸ਼ਨਲ ਪ੍ਰੈਜ਼ੀਡੈਂਟ ਹਾਂ All India Federation of Anganwadi Worker and Helpers। ਅੱਜ ਦੀ ਜਿਹੜੀ ਸਾਡੀ ਕਨਵੈਨਸ਼ਨ ਹੈ, ਉਹ 20 ਮਈ ਦੀ ਹੜਤਾਲ ਦੀ ਤਿਆਰੀ ਸੰਬੰਧੀ ਹੈ। 20 ਮਈ ਨੂੰ ਹਿੰਦੁਸਤਾਨ ਦੇ ਵਿੱਚ ਜਿੰਨੀਆਂ ਵੀ ਟਰੇਡ ਯੂਨੀਅਨਾਂ ਕੰਮ ਕਰਦੀਆਂ ਨੇ, ਸਭ ਦੇ ਸਾਂਝੇ ਆਹਵਾਨ ਤੇ 20 ਮਈ ਦੀ ਹੜਤਾਲ ਹੈ। ਜਿਹੜੇ ਚਾਰ ਲੇਬਰ ਕੋਡ ਭਾਰਤ ਦੀ ਸਰਕਾਰ ਵੱਲੋਂ ਮਜ਼ਦੂਰਾਂ ਤੇ ਹਮਲੇ ਕਰਨ ਦੇ ਲਈ ਲੈ ਕੇ ਆਏ ਨੇ ਤੇ ਉਹਨਾਂ ਨੂੰ ਲਾਗੂ ਕਰਨ ਦੀ ਤਿਆਰੀ 'ਚ ਹੈ, ਉਸ ਦੇ ਵਿਰੋਧ ਦੇ ਵਿੱਚ ਇਹ ਹੜਤਾਲ ਹੋ ਰਹੀ ਹੈ। ਔਰ ਇਸ ਦੇ ਨਾਲ ਨਾਲ ਆਈਸੀਡੀਐਸ ਦੇ ਉੱਪਰ ਵੀ ਬਹੁਤ ਤੀਵਰ ਹਮਲਾ ਹੈ ਜਿਹੜਾ ਬੀਜੇਪੀ ਸਰਕਾਰ ਵੱਲੋਂ ਕੀਤਾ ਜਾ ਰਿਹਾ ਹੈ। 2018 ਦੇ ਵਿੱਚ ਇੱਕ ਮਾਨ ਭੱਤੇ 'ਚ ਨਿਗੂਣਾ ਜਿਹਾ ਭੱਤਾ ਕਰਕੇ 7 ਸਾਲ ਤੋਂ ਬਾਅਦ 1 ਰੁਪਈਆ ਵੀ ਮਾਨ ਭੱਤੇ 'ਚ ਵਾਧਾ ਨਹੀਂ ਕੀਤਾ। ਸੁਪਰੀਮ ਕੋਰਟ ਦਾ ਫੈਸਲਾ ਹੈ ਅਪ੍ਰੈਲ 2022 ਦਾ ਕਿ ਆਂਗਣਵਾੜੀ ਵਰਕਰ ਹੈਲਪਰਸ ਨੂੰ 1972 ਐਕਟ ਦੇ ਤਹਿਤ ਗ੍ਰੈਚੁਇਟੀ ਦਿੱਤੀ ਜਾਵੇ। ਸੁਪਰੀਮ ਕੋਰਟ ਦੇ ਹੁਕਮ ਦੀ ਉਲੰਘਣਾ ਵੀ ਸੂਬੇ ਦੀਆਂ ਸਰਕਾਰਾਂ ਵੱਲੋਂ ਕੀਤੀ ਜਾ ਰਹੀ ਹੈ। ਜਿੱਥੇ ਜਿੱਥੇ ਇਲੈਕਸ਼ਨ ਸੀ, ਮੀਨਸ ਕਿ ਗੁਜਰਾਤ ਉਸ ਨੂੰ ਇੰਪਲੀਮੈਂਟ ਕਰ ਦਿੱਤਾ, ਪਿੱਛੇ ਕਰਨਾਟਕ ਸੀ, ਉੱਥੇ ਇੰਪਲੀਮੈਂਟ ਕਰ ਦਿੱਤਾ, ਪਰ ਜਿੱਥੇ ਉਹਨਾਂ ਨੂੰ ਲੱਗ ਰਿਹਾ ਕਿ ਬੀਜੇਪੀ ਦੀ ਗਵਰਨਮੈਂਟ ਨਹੀਂ ਹੈ ਤੇ ਆਉਣ ਵਾਲੀ ਵੀ ਨਹੀਂ ਹੈ, ਉੱਥੇ ਦੇ ਆਂਗਣਵਾੜੀ ਵਰਕਰ ਨੂੰ ਸੁਪਰੀਮ ਕੋਰਟ ਦੇ ਆਰਡਰ ਲਾਗੂ ਕਰਨ ਤੋਂ ਵੀ ਵਾਂਝਾ ਰੱਖਿਆ ਹੋਇਆ ਹੈ। ਤੇ ਦੂਜਾ, ਇੱਕ ਆਂਗਣਵਾੜੀ ਕੇਂਦਰਾਂ ਦੇ ਵਿੱਚ ਇੱਕ ਡਿਜੀਟਲ ਦੇ ਨਾਮ ਤੇ ਬਹੁਤ ਮਾਨਸਿਕ ਪਰੇਸ਼ਾਨੀ ਹੈ ਤੇ ਉਹਨੂੰ ਮਾਨਸਿਕ ਸ਼ੋਸ਼ਣ ਜੇ ਆਪਾਂ ਕਹੀਏ ਤਾਂ ਉਹ ਅਤਿਕਥਨੀ ਨਹੀਂ ਹੋਵੇਗਾ ਕਿ ਉਹ ਕਹਿੰਦੇ ਵੀ ਜਿਸ ਨੇ 100 ਗ੍ਰਾਮ ਬਾਜਰੇ ਦੀ ਖੀਲ ਵੀ ਲੈਣੀ ਹੈ ਮਿਲਟਸ ਦੇ ਨਾਮ ਤੇ, ਉਸ ਲਾਭਪਾਤਰੀ ਦੇ ਕੋਲ ਮੋਬਾਈਲ ਹੋਣਾ ਜ਼ਰੂਰੀ ਹੈ, ਤਾਂ ਕਿ ਜਬ ਆਂਗਣਵਾੜੀ ਵਰਕਰ ਉਹਨੂੰ ਰਾਸ਼ਨ ਦੇਵੇ, ਪਹਿਲਾਂ ਉਸ ਦੀ eKYC ਕਰੇ, ਉਸ ਦੀ OTP ਆਵੇ, ਉਹ OTP ਦੇਵੇ, ਉਸ ਤੋਂ ਬਾਅਦ ਉਹਦੀ ਫੇਸ ID ਹੋਵੇ ਤਾਂ ਉਹਨੂੰ ਖਾਣਾ ਦੇਵੇ। ਤਾਂ ਇਹ ਦੱਸੋ ਕਿ ਆਂਗਣਵਾੜੀ ਕੇਂਦਰਾਂ ਦੇ ਵਿੱਚ ਜਿਹੜੇ ਲੋਕ ਰਾਸ਼ਨ ਲੈਣ ਆਉਂਦੇ ਨੇ, ਜਾਂ ਉਹ ਭੱਠਾ ਮਜ਼ਦੂਰ ਨੇ, ਜਾਂ ਉਹ ਫੈਕਟਰੀ ਮਜ਼ਦੂਰ ਨੇ, ਜਾਂ ਉਹ ਮਨਰੇਗਾ 'ਚ ਕੰਮ ਕਰਨ ਵਾਲੇ ਨੇ, ਜਾਂ ਉਹ ਕੰਸਟਰਕਸ਼ਨ ਵਰਕਰ ਨੇ, ਜਾਂ ਉਹ ਖੇਤਾਂ ਦੇ ਵਿੱਚ ਖੁੰਬੀ ਵਗੈਰਾ ਮਿਰਚਾਂ ਤੋੜਨ ਔਰਤਾਂ ਜਾਂਦੀਆਂ ਨੇ, ਤਾਂ 100 ਗ੍ਰਾਮ ਦਾਣੇ ਵਾਸਤੇ ਪਹਿਲਾਂ ਆਪਣੀ ਦਿਹਾੜੀ ਛੱਡਣਗੀਆਂ, ਉਸ ਤੋਂ ਬਾਅਦ ਉਹ ਮੋਬਾਈਲ ਖਰੀਦਣਗੀਆਂ। ਤਾਂ ਇਹ ਜਿਹੜਾ ਬਿਨਾਂ ਮਤਲਬ ਤੋਂ ਆਂਗਣਵਾੜੀ ਵਰਕਰਸ ਦੇ ਉੱਪਰ ਮਾਨਸਿਕ ਦਬਾਅ ਬਣਾ ਕੇ ਲੋਕਾਂ ਨੂੰ, ਲਾਭਪਾਤਰੀ ਨੂੰ ਇਸ ਫੀਡ ਤੋਂ ਵਾਂਝੇ ਕਰਨ ਲਈ ਸਰਕਾਰ ਹੈ ਜਿਹੜੀ ਇਹ ਐਦਾਂ ਦੀ ਡਿਜੀਟਲ ਦੀ ਨੀਤੀ ਲੈ ਕੇ ਆਈ ਹੈ। ਤੇ ਪੂਰੇ ਹਿੰਦੁਸਤਾਨ ਦੇ ਵਿੱਚ ਅਸੀਂ ਕਿਹਾ ਵੀ ਅਸੀਂ ਬੱਚਿਆਂ ਨੂੰ ਆਨਲਾਈਨ ਅਸੀਂ ਆਂਗਣਵਾੜੀ ਸੈਂਟਰ ਓਪਨ ਕਰਾਂਗੇ, ਬੱਚਿਆਂ ਦੀ ਅਸੀਂ ਫੋਟੋ ਕਰ ਰਹੇ ਹਾਂ, ਬੱਚਿਆਂ ਦੀ ਅਟੈਂਡੈਂਸ ਲਗਾ ਰਹੇ ਹਾਂ, ਗਰੋਥ ਚਾਰਟ ਭਰ ਰਹੇ ਹਾਂ, ਪਰ ਜਿਹੜਾ ਕੰਮ ਲਈ ਤੁਸੀਂ ਮਜਬੂਰ ਕਰ ਰਹੇ ਹੋ ਕਿ ਤੁਸੀਂ ਫੇਸ ਰਿਕੋਗਨਾਈਜ਼ ਕਰੋ, ਇਹ ਸਹੀ ਨਹੀਂ ਹੈ। ਤੁਸੀਂ ਕਿਸੇ ਨੂੰ ਦੇਣ ਲਈ ਉਹਦੀ ਫੇਸ ਆਈਡੀ ਲੈਣਾ ਔਰ ਉਹਨੂੰ ਮੋਬਾਈਲ ਖਰੀਦਣ ਲਈ ਮਜਬੂਰ ਕਰਨ ਲੱਗੇ ਤੁਸੀਂ ਕੰਪਨੀਆਂ ਨੂੰ ਮੋਟਾ ਫਾਇਦਾ ਪਹੁੰਚਾਉਣਾ ਚਾਹ ਰਹੇ ਹੋ ਕਿ ਤਾਂ ਕਿ ਹਰ ਬੰਦੇ ਕੋਲੇ ਮੋਬਾਈਲ ਹੋਵੇ, ਹਰ ਬੰਦੇ ਦਾ ਰਿਚਾਰਜ ਹੋਵੇ, ਤਾਂ ਹੀ ਉਹਨੂੰ 100 ਗ੍ਰਾਮ ਦਾ ਦਾਣਾ ਹੋਵੇ। ਇਹਦਾ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਇਸ ਨੂੰ ਲੈ ਕੇ ਵੀ ਅਸੀਂ 20 ਮਈ ਨੂੰ ਵੱਧ ਚੜ੍ਹ ਕੇ ਭਾਗ ਲਵਾਂਗੇ ਤੇ 9 ਤਰੀਕ ਨੂੰ ਪੂਰੇ ਹਿੰਦੁਸਤਾਨ 'ਚ ਡਿਪਟੀ ਕਮਿਸ਼ਨਰ ਦੇ ਰਾਹੀਂ ਅਸੀਂ ਦੇਸ਼ ਦੀ ਜਿਹੜੀ ਮੰਤਰੀ ਹੈ ਸ਼੍ਰੀਮਤੀ ਅੰਨਪੂਰਨਾ ਯਾਦਵ ਜੀ, ਉਹਨਾਂ ਨੂੰ ਮੰਗ ਪੱਤਰ ਭੇਜਾਂਗੇ ਤਾਂ ਕਿ ਇਹ ਦੋਨੇ ਚੀਜ਼ਾਂ ਬੰਦ ਕੀਤੀਆਂ ਜਾਣ। ਨਹੀਂ ਤਾਂ ਅਸੀਂ ਜੋ ਚਾਰ ਕੰਮ ਪਹਿਲਾਂ ਵੀ ਕਰਦੇ ਹਾਂ ਡਿਜੀਟਲ, ਉਹ ਵੀ ਅਸੀਂ ਬੰਦ ਕਰ ਦਿਆਂਗੇ।
ਆਮ ਆਦਮੀ ਪਾਰਟੀ ਨੇ ਵੀ ਕਿਹਾ ਸੀਗਾ ਵੀ ਸਾਡੀ ਸਰਕਾਰ ਆਉਣ ਤੇ ਮਾਨ ਭੱਤਾ ਦੁੱਗਣਾ ਕੀਤਾ ਜਾਵੇਗਾ।
ਆਂਗਨਵਾੜੀ ਸਰਕਾਰ, ਆਮ ਆਦਮੀ ਸਰਕਾਰ ਨੇ ਮੈਨੀਫੈਸਟੋ 'ਚ ਲਿਖਿਆ ਸੀ, ਕਿਹਾ ਨਹੀਂ ਸੀ, ਮੈਨੀਫੈਸਟੋ 'ਚ ਦਰਜ ਕੀਤਾ ਸੀ ਕਿ ਮਾਨ ਭੱਤਾ ਦੁੱਗਣਾ ਕਰਾਂਗੇ। ਦੁੱਗਣਾ ਕਰਨਾ ਤਾਂ ਬਹੁਤ ਦੂਰ ਦੀ ਗੱਲ ਹੈ। ਜਿਹੜੀ 60-40 ਦੀ ਰੇਸ਼ੋ ਹੈ, ਤਾਂ ਕਦੇ ਸੈਂਟਰ ਦਾ ਹਿੱਸਾ ਆਂਦਾ, ਕਦੇ ਸਟੇਟ ਦਾ ਹਿੱਸਾ ਆਂਦਾ, ਬਿਲਡਿੰਗਾਂ ਦਾ ਕਿਰਾਇਆ ਨਹੀਂ ਆਂਦਾ। ਜਿਹੜਾ ਡਿਜੀਟਲ ਦਾ ਕੰਮ ਕਰਾਇਆ ਜਾ ਰਿਹਾ, 166 ਰੁਪਏ ਰਿਚਾਰਜ ਹੈ, ਟੈਲੀਫੋਨ ਦਾ, ਜੋ ਵੀ ਸਾਲ ਤੋਂ ਬਾਅਦ ਦਿਆ ਗਿਆ ਹੈ। ਸਾਰੀ ਕੰਪਨੀ ਐਡਵਾਂਸ ਪੈਸਾ ਲੈਂਦੀ ਹੈ, 28 ਦਿਨ ਦਾ ਰਿਚਾਰਜ ਕਰਦੀ ਹੈ ਔਰ ਹਿੰਦੁਸਤਾਨ ਦੀ ਕੋਈ ਵੀ ਕੰਪਨੀ 166 ਰੁਪਏ ਚ ਰਿਚਾਰਜ ਨਹੀਂ ਕਰਦੀ। ਆਂਗਣਵਾੜੀ ਦਾ ਘੱਟੋ ਘੱਟ 50 ਫੋਟੋ ਬਣ ਜਾਂਦਾ ਹੈ ਡੇਲੀ ਜਿਹੜਾ ਕਰਨਾ ਹੈ, ਤੇ ਉਹਦੇ ਲਈ 2 GB data ਚਾਹੀਦਾ ਹੈ ਤੇ ਘੱਟੋ ਘੱਟ 2 GB data 399 ਰੁਪਏ ਚ ਰਿਚਾਰਜ ਹੁੰਦਾ ਹੈ। ਤੇ ਆਂਗਣਵਾੜੀ ਵਰਕਰ ਦੇ ਉੱਪਰ ਇੰਨਾ ਦਬਾਅ ਬਣਾਇਆ ਜਾ ਰਿਹਾ ਹੈ ਕਿ ਮੋਬਾਈਲ ਵੀ ਆਪਣਾ ਖਰੀਦੋ, ਰਿਚਾਰਜ ਵੀ ਆਪਣਾ ਕਰੋ, ਲੋਕਾਂ ਦੇ ਘਰੇ ਵੀ ਤੁਸੀਂ ਜਾਓ। ਜੇਕਰ OTP ਦੇ ਨਾਲ ਕਿਸੇ ਦਾ ਖਾਤਾ ਖਾਲੀ ਹੋ ਜਾਂਦਾ ਹੈ ਤਾਂ ਲੋਕ ਅਟੈਕ ਆਂਗਣਵਾੜੀ ਵਰਕਰ ਦੇ ਉੱਪਰ ਕਰਦੇ ਹੈ। ਪਰਸੋਂ ਹਰਿਆਣਾ ਦੇ ਨਿਉਣਾ ਗਾਂਵ, ਹਿਸਾਰ ਡਿਸਟ੍ਰਿਕਟ ਦੀ ਘਟਨਾ ਹੈ। ਆਂਗਣਵਾੜੀ ਵਰਕਰ ਉਸ ਦੇ ਘਰੇ OTP ਲੈਣ ਗਈ, ਉਸ ਦਾ ਘਰ ਵਾਲੇ ਨੇ ਡਰਿੰਕ ਕੀਤੀ ਹੋਈ ਸੀ। ਇਹ ਕੀ ਲੈਣ ਆਈ ਸੀ? ਇਹ OTP ਲੈਣ ਆਈ ਸੀ। ਤੂੰ ਉਹਨੂੰ OTP ਕਿਉਂ ਦਿੱਤਾ? ਉਹ ਤੇਰਾ ਖਾਤਾ ਖਾਲੀ ਕਰਾਏਗੀ। ਉਹ ਵਾਪਸ ਚਲੀ ਗਈ। ਬੰਦਾ ਆਂਗਣਵਾੜੀ ਗਿਆ, ਆਂਗਣਵਾੜੀ ਵਰਕਰ ਦੇ ਉੱਪਰ ਅਟੈਕ ਕੀਤਾ, ਉਹਦਾ ਸਿਰ ਤੱਕ ਪਾੜ ਦਿੱਤਾ। ਇਹ ਘਟਨਾਵਾਂ ਦੇਸ਼ ਦੇ ਵਿੱਚ ਹੋ ਰਹੀਆਂ ਨੇ ਔਰ ਆਮ ਆਦਮੀ ਪਾਰਟੀ ਸਰਕਾਰ ਦੂਜੀ ਪਾਰਟੀਆਂ ਨਾਲੋਂ ਵੀ ਅੱਗੇ ਲੰਘ ਕੇ ਖਾਸ ਹੋ ਗਈ ਹੈ। ਅਜੇ ਮੋਬਾਈਲ ਦੇਣਾ ਹੈ, ਪਤਾ ਨਹੀਂ ਕਦੋਂ ਦੇਣਾ ਹੈ। ਲਗਾਤਾਰ ਤੁਸੀਂ ਦੇਖ ਰਹੇ ਹੋ ਅਖਬਾਰਾਂ 'ਚ ਕਿੰਨੇ ਦਿਨਾਂ ਤੋਂ ਐਡਵਰਟਾਈਜ਼ਮੈਂਟ ਹੋ ਰਹੀ ਹੈ, ਜਦ ਕਿ ਇਹ ਮੋਬਾਈਲ 2018 'ਚ ਦੇਣਾ ਸੀ। ਮਾਰਚ 2018 ਤੋਂ ਪੋਸ਼ਣ ਅਭਿਆਨ ਸ਼ੁਰੂ ਹੈ, 2019 'ਚ ਪੂਰੇ ਦੇਸ਼ ਦੇ ਵਿੱਚ ਮੋਬਾਈਲ ਦਿੱਤੇ ਗਏ ਔਰ 4 ਸਾਲ ਬਾਅਦ ਦੂਜਾ ਮੋਬਾਈਲ ਦੇਣਾ ਸੀ, ਤਾਂ ਉਹ 4 ਸਾਲ ਵਾਲਾ ਪਹਿਲੇ ਮੋਬਾਈਲ ਦੀ ਮਿਆਦ ਖਤਮ, ਦੂਜਾ ਦੇਣਾ ਹੈ। ਪਰ ਜਿਹੜਾ ਮੋਬਾਈਲ ਹੈ, ਜਿਹੜੀ ਉਹਦੀ ਰੈਮ ਹੈ, ਜੋ ਹਿੰਦੁਸਤਾਨ ਦੇ ਬਾਕੀ ਸੂਬਿਆਂ ਦੇ ਵਿੱਚ ਦਿੱਤੀ ਜਾ ਰਹੀ ਹੈ, ਉਹਦੇ ਲਈ ਇਹ ਕੰਪਲੀਟਲੀ ਪੂਰਾ ਨਹੀਂ ਹੁੰਦਾ। ਜੇਕਰ ਸੱਚੀ ਮੁੱਚੀ ਆਂਗਣਵਾੜੀ ਵਰਕਰ ਤੋਂ ਤੁਸੀਂ ਡਿਜੀਟਲ ਕਰਾਉਣਾ ਚਾਹੁੰਦੇ ਹੋ ਤਾਂ ਡਿਪਾਰਟਮੈਂਟ ਉਹਦਾ ਬਿੱਲ ਭਰੇ, ਪੋਸਟਪੇਡ ਕਨੈਕਸ਼ਨ ਦੇਵੇ ਤੇ ਆਂਗਣਵਾੜੀ ਸੈਂਟਰਾਂ 'ਚ ਲੈਪਟਾਪ ਦਿੱਤਾ ਜਾਵੇ ਔਰ ਆਂਗਣਵਾੜੀ ਕੇਂਦਰਾਂ ਦੇ ਵਿੱਚ ਵਾਈਫਾਈ ਲਗਾਈ ਜਾਵੇ ਔਰ ਕੱਲਾ ਆਂਗਣਵਾੜੀ ਵਰਕਰਸ ਦਾ ਹੀ ਫੇਸ ਆਈਡੀ ਨਾ ਕੀਤੀ ਜਾਵੇ, ਲੋਕੇਸ਼ਨ ਨਾ ਕੀਤੀ ਜਾਵੇ। ਹਲਕੇ ਦੇ ਵਿੱਚ ਐਸਡੀਐਮ ਵੀ ਹੈਗੇ, ਡੀਸੀ ਵੀ ਹੈਗੇ ਆ, ਬਾਕੀ ਡਿਪਾਰਟਮੈਂਟ ਦੇ ਅਧਿਕਾਰੀ ਵੀ ਹੈ, ਸੀਡੀਪੀਓ ਵੀ ਹੈ, ਡੀਪੀਓ ਵੀ ਹੈ, ਉਹਨਾਂ ਦੀ ਲੋਕੇਸ਼ਨਾਂ ਵੀ ਨਾਲ ਅਟੈਚ ਕੀਤੀਆਂ ਜਾਣ, ਨਾ ਕਿ ਕੱਲੀ ਆਂਗਣਵਾੜੀ ਵਰਕਰ ਹੈਲਪਰ ਦੀ ਕੀਤੀ ਜਾਵੇ।
ਬਹੁਤ।